ਤੂੰ ਆਪਣੇ ਆਪ ਨੂੰ ਬੜੀ ਤੋਪ ਸਮਝਦਾ, ਤੂੰ ਸਿੱਖਾਂ ਦਾ ਰਾਖਾ ਸਮਝਦਾ ਵਾ, ਕਿ ਕਿਸੇ ਸਿੱਖ ਨੂੰ ਤੇਰਾ ਪਤਾ ਨਹੀਂ ਹੈਗਾ, ਬਸ ਤੇਰਾ ਉਹਨਾਂ ਲੋਕਾਂ ਨੂੰ ਪਤਾ ਵਾ ਜਿਹੜੇ ਲੋਕਾਂ ਦੀ ਤੂੰ ਚਿੱਤੜ ਚੱਟਣੋਂ ਨਹੀਂ ਹਟਦਾ। ਹੁਣ ਤੁਸੀਂ ਚੀਕ ਤੁਹਾਡੀ ਇੱਕ ਥਾਂ ਤੋਂ ਵੱਜ ਗਈ, ਜੇ ਮੈਂ ਚੀਕ ਤੁਹਾਡੀ ਬੜੇ ਥਾਵਾਂ ਤੋਂ ਮਰਵਾਉਣੀ ਹੈ। ਤੁਹਾਨੂੰ ਪੰਜਾਬ ਦੇ ਵਿੱਚ ਵੀ ਲੋਕ ਬਾਹੋਂ ਫੜ ਕੇ ਸਵਾਲ ਕਰਨਗੇ ਵੀ ਜਿਹੜਾ ਤੁਸੀਂ ਬਾਹਰ ਪੈਸਾ ਪੰਜਾਬ ਦੇ ਲਈ ਇਕੱਠਾ ਕੀਤਾ ਉਹ ਕਿੱਥੇ ਆ। ਕਿ ਤੁਸੀਂ ਜਿਹੜੀ ਭੈਣ ਚੋਦਾ ਬਾਹਮਣਾਂ ਦੀ ਬੁੰਡ ਚੱਟਣੀ ਬੰਦ ਕਰੋ, ਜਿਹੜੀ ਭੈਣ ਚੋਦਾ ਬਾਹਮਣਾਂ ਦੀ ਬੁੰਡ ਚੱਟਣੀ ਬੰਦ ਕਰੋ। ਘਟਨਾ ਸਪੇਨ ਹੜ੍ਹ ਆਏ ਪਏ ਸੀ ਹਨਾ, ਤੇ ਹੜ੍ਹਾਂ ਦੇ ਵਿੱਚ ਭਾਈ ਅਮਰੀਕ ਸਿੰਘ ਹੋਣੀ ਤੇ ਸਾਡੀ ਟੀਮ ਦੇ ਮੈਂਬਰ ਪ੍ਰਿੰਸ ਹੋਣੀ ਸੇਵਾ ਕਰ ਰਹੇ ਸੀ ਉੱਥੇ। ਬੜਾ ਵਧੀਆ ਮਤਲਬ ਵੀ ਸਾਰਾ ਪ੍ਰੋਗਰਾਮ ਉਲੀਕਿਆ ਸੀ ਤੇ ਵਧੀਆ ਤਰੀਕੇ ਦੇ ਨਾਲ ਜਿਹੜੀ ਗੱਲਬਾਤ ਉਹ ਸਾਰੀ ਚਲਾ ਰਹੇ ਸੀ। ਪਰ ਹੋਇਆ ਕੀ ਵੀ ਉੱਥੇ ਕੁਝ ਗੱਲਾਂ ਬਾਤਾਂ ਜਿਹੜੀਆਂ ਹੋਈਆਂ ਨੇ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਗੱਲਬਾਤ ਕਰਨੀ ਜ਼ਰੂਰੀ ਹੈ ਆਪਣੀ। ਪਹਿਲੀ ਤੇ ਗੱਲਬਾਤ ਉੱਥੇ ਬਾਬਿਓ ਇਹ ਹੋਈ ਕਿ ਉੱਥੇ ਜਿਹੜੀ ਸੰਗਤ ਸੀ ਉਹ ਲੱਗੀ ਸੀ ਆਪਣੇ ਤਰੀਕੇ ਨਾਲ ਹੀ ਗੱਲਬਾਤ ਕਰਨ, ਜਿੰਨੀ ਕੁ ਚਾਹੀਦੀ ਸੀ ਸੇਵਾ ਉਹਨਾਂ ਨੂੰ ਉਹ ਨਿਭਾ ਰਹੇ ਸੀ ਆਪਣੇ ਤਰੀਕੇ ਦੇ ਨਾਲ ਹੀ। ਤੇ ਉਹਦੇ ਵਿੱਚ ਕੀ ਹੋਇਆ ਕਿ ਇਹ ਰਵੀ ਸਿੰਘ ਹੋਣੀ ਉੱਥੇ ਪਹੁੰਚੇ ਆਪਣੇ ਬੰਦੇ ਲੈ ਕੇ, ਤੇ ਅਮਰੀਕ ਸਿੰਘ ਹੋਣਾ ਨੇ ਤੇ ਪ੍ਰਿੰਸ ਹੋਣਾ ਨੇ ਇਹਨਾਂ ਨੂੰ ਇੰਨੀ ਗੱਲ ਕਹੀ ਕਿ ਆਪਾਂ ਤੁਹਾਨੂੰ ਫੰਡ ਲਈ ਪੋਸਟ ਨਹੀਂ ਪਾਉਣ ਦੇਣੀ, ਜੇ ਤੁਸੀਂ ਬੰਦੇ ਸੇਵਾ ਲਈ ਦੇਣੇ ਆ ਤੇ ਬੰਦੇ ਤੁਸੀਂ ਸੇਵਾ ਲਈ ਦੇ ਸਕਦੇ ਹੋ। ਤੇ ਉਹਦੇ ਵਿੱਚ ਚਲੋ ਇਹਨਾਂ ਦੀ ਕੁਝ ਬੋਲ ਬੁਲਾਰਾ ਵੀ ਹੋਇਆ ਉੱਥੇ, ਪਰ ਫਿਰ ਇਹਨਾਂ ਨੇ ਜਿਹੜੀ ਹੀ ਗੱਲਬਾਤ ਉਹ ਕਿਸੇ ਹੋਰ ਬੰਨੇ ਘੁਮਾਤੀ। ਸ਼ਾਇਦ ਰਵੀ ਸਿੰਘ ਦਾ ਇੱਕ ਮੈਸੇਜ ਜਿਹੜਾ ਉਹਨਾਂ ਨੂੰ ਕੀਤਾ ਗਿਆ ਰਵੀ ਸਿੰਘ ਵੱਲੋਂ, ਉਹ ਮੈਂ ਤੁਹਾਨੂੰ ਸੁਣਾ ਦਿੰਦਾ ਵਾਂ।
ਠੀਕ ਸਿੰਘ।
ਹਾਂਜੀ
ਹਾਂਜੀ ਭਾਈ ਸਾਹਿਬ, thank you ਤੁਹਾਡੇ ਫੋਨ ਕਾਲ ਦਾ ਤੇ ਅਪਡੇਟ ਦਾ। ਪਰ ਜਿੱਦਾਂ ਹੁਣ ਕਾਫੀ ਜਿੱਦਾਂ ਵੀ ਕੱਲ੍ਹ ਤੁਹਾਨੂੰ ਗੱਲ ਕੀਤੀ, ਕਾਫੀ ਅਫਸੋਸ ਆ ਭਈ ਇੰਨਾ ਕੁਝ ਕਰਕੇ ਤੇ ਜਿੱਦਾਂ ਵੀ ਇੱਕ ਦੂਜੇ ਨੂੰ ਮਾੜਾ ਬੋਲਣਾ, ਫਿਰ ਇਹ ਸਾਡੀ ਸਾਰਿਆਂ ਦੀ ਹਾਰ ਹੁੰਦੀ ਹੈ। ਕੋਈ ਜਿੱਤ ਕਿਸੇ ਦੀ ਜਿੱਤ ਨਹੀਂ ਗੀ। ਅਮਰੀਕ ਸਿੰਘ ਹੋਵੇ, ਪ੍ਰਿੰਸ ਹੋਵੇ, ਅਸੀਂ ਹੈਗੇ ਸਾਰੇ ਭਰਾ ਆ। ਪਰ ਕਈ ਵਾਰੀ ਪਿੱਛੋਂ ਚਾਬੀ ਕੋਈ ਦੇ ਦਿੰਦਾ ਇੰਨੀ ਵੱਡੀ ਜਾਂ ਇੰਨੀ ਨਫ਼ਰਤ ਪੈਦਾ ਹੁੰਦੀ ਦਿਲ ਦੇ ਵਿੱਚ ਕਿਸੇ ਦੇ ਖਿਲਾਫ ਪੁੱਛਣ ਤੋਂ।
ਹਾਂਜੀ, ਇੱਥੇ ਰਵੀ ਸਿੰਘ ਨੇ ਇੰਨੀ ਗੱਲ ਕਹੀ ਆ ਕਿ ਚਾਬੀ ਦੇ ਦਿੰਦਾ ਕੋਈ ਇੰਨੀ ਵੱਡੀ ਕਿ ਨਫ਼ਰਤ ਫੈਲਾ ਫੈਲ ਜਾਂਦੀ ਹੈ। ਮੈਂ ਇਸ ਗੱਲ ਦਾ ਜਵਾਬ ਦੇ ਦਾਂ ਪਹਿਲਾਂ। ਰਵੀ ਸਿੰਘ ਜੀ, ਚਾਬੀ ਮੈਂ ਕਿਸੇ ਨੂੰ ਨਹੀਂ ਦਿੱਤੀ, ਨਾ ਮੈਂ ਪ੍ਰਿੰਸ ਹੋਣਾ ਨੂੰ ਉੱਥੇ ਸੇਵਾ ਕਰਨ ਨੂੰ ਕਿਹਾ, ਨਾ ਮੈਂ ਅਮਰੀਕ ਸਿੰਘ ਹੋਣਾ ਨੂੰ ਕਿਹਾ। ਉਹ ਬੰਦੇ ਆਪਣੇ ਤੌਰ ਦੇ ਉੱਤੇ ਹੀ ਲੱਗੇ ਰਹੇ। ਜਦੋਂ ਦਸ ਦਿਨ ਉਹਨਾਂ ਨੂੰ ਸਫਾਈ ਕਰਦਿਆਂ ਨੂੰ ਹੋ ਗਏ, ਦਸ ਦਿਨ ਉਹਨਾਂ ਨੂੰ ਕੰਮ ਕਰਦਿਆਂ ਨੂੰ ਹੋ ਗਏ, ਤੁਹਾਨੂੰ ਪਤਾ ਲੱਗਾ ਵੀ ਕੰਮ ਹੁਣ ਸਾਂਭਿਆ ਗਿਆ, ਸਮੇਟਿਆ ਚੱਲਿਆ, ਉਦੋਂ ਤੁਸੀਂ ਆਪਣਾ ਲੁੰਗ ਲਾਣਾ ਲੈ ਕੇ ਤੇ ਉੱਥੇ ਪਹੁੰਚ ਗਏ। ਉਸ ਤੋਂ ਬਾਅਦ ਉਹਨਾਂ ਬੰਦਿਆਂ ਨੇ ਕਿਹਾ ਵੀ ਤੁਸੀਂ ਸੇਵਾ ਕਰੋ ਸਾਡੇ ਨਾਲ, ਪਰ ਤੁਸੀਂ ਫੰਡ ਦੀ ਪੋਸਟ ਨਹੀਂ ਪਾਉਣੀ, ਕਿਉਂਕਿ ਨਾ ਸਾਨੂੰ ਫੰਡ ਦੀ ਲੋੜ ਵਾ, ਨਾ ਹੀ ਫੰਡ ਲੈਣਾ ਵਾ। ਸਾਡੀਆਂ ਸਪੇਨ ਦੀਆਂ ਸੰਗਤਾਂ ਜਿਹੜੀਆਂ ਵਾ ਉਹ ਸੇਵਾ ਕਰ ਰਹੀਆਂ ਵਾ, ਹੱਥੀਂ ਸੇਵਾ ਕਰ ਰਹੀਆਂ, ਜੋ ਫੂਡ ਫਾਡ ਲੈਣਾ ਵਾ ਉਹ ਮਤਲਬ ਵੀ ਅਸੀਂ ਆਪ ਕਰ ਲਾਂਗੇ। ਉੱਥੇ ਤੁਸੀਂ ਵਾਟਰ ਸਰਵਾਈਵਲ ਜਿਹੜੇ ਬਾਕਸ ਵਾ ਉਹਨਾਂ ਦੇ ਵੱਲੋਂ ਦੋ ਗੱਡੀਆਂ ਪਾਣੀ ਦੀਆਂ ਭੇਜੀਆਂ ਤੇ ਹੋਰ ਸ਼ਾਇਦ ਥੋੜ੍ਹਾ ਜਿਹਾ ਕੋਈ ਸਮਾਨ ਉਹਨਾਂ ਨੂੰ ਦਿੱਤਾ, ਤੇ ਉਹ ਵੀ ਤੁਸੀਂ ਆਪਣੇ ਕੋਲੋਂ ਦਿੱਤਾ। ਉਹ ਤੁਹਾਨੂੰ ਹਮੇਸ਼ਾ ਹੀ ਕਿਤੇ ਵੀ ਕੰਟਰੀ ਦੇ ਵਿੱਚ ਤੁਸੀਂ ਸੇਵਾ ਕਰਨ ਜਾਂਦੇ ਹੋ ਤੇ ਤੁਹਾਨੂੰ ਵਾਟਰ ਸਰਵਾਈਵਲ ਬਾਕਸ ਵਾਲੇ ਸਮਾਨ ਦਿੰਦੇ ਆ, ਤੇ ਤੁਸੀਂ ਆਪਣੇ ਵਲੰਟੀਅਰ ਦੇ ਕੇ ਤੇ ਸਾਰੀ ਵਾਹ ਵਾਹ ਜਿਹੜੀ ਆਪ ਲੁੱਟ ਲੈਂਦੇ ਹੋ। ਬਾਕੀ ਅੱਗੇ ਸੁਣਿਓ।
ਤੋਂ ਬਗੈਰ ਜਾਂ ਜਾਂ ਸੋਚਣ ਤੋਂ ਬਗੈਰ ਵੀ ਬੰਦਾ ਉਹ ਨਫ਼ਰਤ ਨਾਲ ਪਾਗਲ ਹੋ ਜਾਂਦਾ। ਇਹ ਮੈਂ ਬਹੁਤ ਦੇਖਿਆ ਪੱਚੀ ਸਾਲ ਦੇ ਵਿੱਚ, ਤੇ ਇਹ ਗੱਲ ਵਧੀ ਜਾਂਦੀ ਆ ਸਾਡੇ ਕੌਮ ਦੇ ਵਿੱਚ ਵੀ। ਤੇ ਅਸੀਂ ਠੀਕ ਹੈ, ਅਸੀਂ ਚਾਹੁੰਦੇ ਨਹੀਂ ਪਈ ਕਿਸੇ ਨੂੰ ਨੀਵਾਂ ਦੇਖੀਏ, ਜਿੱਦਾਂ ਵੀ ਕੁਛ ਕਰਤਾ ਉਹਨਾਂ ਨੇ। ਅਸੀਂ ਤਾਂ ਇਹ ਕਹਿੰਦੇ ਪਈ ਚਲੋ ਮਰ ਜਾਓ, ਸਮਝਣ ਭਈ ਜੇ ਪੁੱਛਣਾ ਸਾਨੂੰ ਜੀ ਆਇਆਂ ਨੂੰ, ਜੇ ਸਾਡੇ ਆਫਿਸ ਆਉਣਾ ਇੱਥੇ, ਮੇਰੇ ਕੋਲ ਖੁੱਲੀ ਛੁੱਟੀ ਆ, ਪ੍ਰਿੰਸ ਨੂੰ ਕਿਹਾ ਆ ਜਾਵੇ ਸਾਡੇ ਆਫਿਸ। ਇਹ ਮੇਰਾ ਮੈਸੇਜ ਤੁਸੀਂ ਫੋਰਵਰਡ ਕਰ
ਹੁਣ ਮੇਰਾ ਇੱਕ ਰਵੀ ਸਿੰਘ ਨੂੰ ਸਵਾਲ ਆ ਵੀ ਤੁਸੀਂ ਉਹਨਾਂ ਬੰਦਿਆਂ ਨੂੰ ਤੇ ਆਵਾਜ਼ਾਂ ਮਾਰਨ ਡਏ ਹੋ ਵੀ ਪ੍ਰਿੰਸ ਆ ਜੇ ਸਾਡੇ ਦਫ਼ਤਰ ਆ ਜੇ ਜਾਂ ਅਮਰੀਕ ਸਿੰਘ ਸਾਡੇ ਦਫ਼ਤਰ ਆ ਜੇ, ਤੇ ਜਿਹੜਾ ਬੰਦਾ ਪਿਛਲੇ ਚਾਰ ਸਾਲ ਤੋਂ ਤੁਹਾਡੇ ਤੇ ਕੰਮ ਕਰ ਰਿਹਾ ਜਿਹਦਾ ਨਾਂ ਬਘੇਲ ਸਿੰਘ ਆ, ਉਹਨੂੰ ਤੁਸੀਂ ਅੱਜ ਤੱਕ ਕਿਉਂ ਨਹੀਂ ਕਿਹਾ ਵੀ ਭਾਈ ਬਘੇਲ ਸਿੰਘ ਤੂੰ ਆਣ ਕੇ ਤੇ ਸਾਡੇ ਨਾਲ ਗੱਲਬਾਤ ਕਰ, ਜਾਂ ਸਾਡੇ ਨਾਲ ਆਣ ਕੇ ਤੇ ਤੂੰ ਦੱਸ ਵੀ ਤੈਨੂੰ ਕੀ ਕੀ ਕਿਹੜੀ ਗੱਲ ਦਾ ਤੇ ਜੋ ਕੁਝ ਵੀ ਤੂੰ ਪੁੱਛਣਾ ਚਾਹੁੰਦਾ ਸਾਨੂੰ ਪੁੱਛ।
ਕਰ ਸਕਦੇ ਆ।
ਇਹ ਗੱਲ ਤੂੰ ਉਹਨਾਂ ਬੰਦਿਆਂ ਨੂੰ ਆਵਾਜ਼ਾਂ ਮਾਰਨ ਡਿਆ ਵਾ ਜਿਹੜੇ ਬੰਦਿਆਂ ਨੇ ਤੇਰੀ ਬਾਂਹ ਫੜ ਲਈ ਆ ਉੱਥੇ, ਪਰ ਜਦੋਂ ਜਿਹੜੇ ਬੰਦਾ ਤੈਨੂੰ ਚਾਰ ਸਾਲ ਤੋਂ ਕੰਟੀਨਿਊ ਸਵਾਲ ਕਰ ਰਿਹਾ, ਤੂੰ ਉਸ ਬੰਦੇ ਦੀ ਇੱਕ ਵੀ ਗੱਲ ਦਾ ਜਵਾਬ ਨਹੀਂ ਦਿੱਤਾ। ਤੇ ਜੇ ਕੋਈ ਹੋਰ ਬੰਦਾ ਵੀ ਤੂੰ ਸਵਾਲ ਕਰਦਾ ਤੇ ਤੂੰ ਮਤਲਬ ਵੀ ਜਿਹੜਾ ਵਾ ਉਹਨੂੰ ਬਲੌਕ ਕਰ ਦਿੰਦਾ। ਗੱਲਬਾਤ ਇਹ ਆ ਵੀ ਤੂੰ ਸਿਰਫ ਉਸ ਬੰਦੇ ਨੂੰ ਸੱਦ ਰਿਹਾ ਵਾ ਵੀ ਜਿਹੜੇ ਬੰਦੇ ਜਿਹੜੇ ਬੰਦੇ ਨੇ ਹੁਣ ਤੇਰੀ ਬਾਂਹ ਫੜੀ ਆ ਉੱਥੇ ਵੀ ਮੈਂ ਹੀ ਤੈਨੂੰ ਪੈਸਾ ਨਹੀਂ ਇਕੱਠਾ ਕਰਨ ਦੇਣਾ ਸਪੇਨ ਦੇ ਨਾਂ ਤੇ। ਬਾਕੀ ਅੱਗੇ ਸੁਣਿਓ।
ਟਿਕਟਾਂ ਟਿਕਟਾਂ ਅਸੀਂ ਲੈ ਕੇ ਦੇਵਾਂਗੇ, ਸਾਰਾ ਬੁਕਿੰਗ ਹੋਊਗਾ, ਮੈਂ ਪਰਸਨਲੀ ਗਾਰੰਟੀ ਕਰੂੰਗਾ ਸਾਰਾ ਕੁਝ। ਆ ਜਾਣ, ਜੇ ਭਾਈ ਅਮਰੀਕ ਸਿੰਘ ਨਾਲ ਆਉਣਾ, ਨੋ ਪ੍ਰੋਬਲਮ, ਦੋਨੇ ਸਾਡੇ ਆਫਿਸ ਆ ਜਾਣ ਇੱਥੇ ਯੂਕੇ ਵਿੱਚ। ਜਿਹੜੀ ਮਰਜ਼ੀ ਪੁੱਛਣੀ ਚੀਜ਼ ਸਾਡੇ ਕੋਲੋਂ, ਸਾਡੇ ਆਪਰੇਸ਼ਨ ਕੋਲੋਂ, ਸਾਡੇ ਫਾਈਨੈਂਸ ਕੋਲੋਂ, ਕੋਈ ਕੋਈ ਪ੍ਰੋਬਲਮ ਨਹੀਂ। ਤੁਸੀਂ ਵੀ ਨਾਲ ਆ ਜਾਓ, ਵਿਟਨੈਸ ਬਣਨਾ ਹੋਵੇ। ਅਸੀਂ ਕਹਿੰਦੇ ਆ ਕੇ ਬੈਠੋ ਸਾਡੇ ਆਫਿਸ 'ਚ, ਨਹੀਂ ਤਾਂ ਅਸੀਂ ਇੱਥੇ ਆ ਜਾਂਦੇ, ਅਸੀਂ ਕੰਪਿਊਟਰ ਲੈ ਕੇ ਆਉਂਦੇ ਆਪਣਾ ਅਕਾਊਂਟੈਂਟ ਦਾ ਜੇ ਚਾਹੀਦੀ
ਹਾਂਜੀ, ਤੁਸੀਂ ਕਿਹਾ ਵਾ ਇੰਨੀ ਗੱਲ ਰਵੀ ਸਿੰਘ ਜੀ ਵੀ ਤੁਸੀਂ ਇੰਨੀ ਗੱਲ ਇੱਥੇ ਕਹਿ ਰਹੇ ਹੋ ਵੀ ਅਸੀਂ ਟਿਕਟਾਂ ਵੀ ਬਣਾ ਕੇ ਦੇਵਾਂਗੇ, ਅਸੀਂ ਸਾਰਾ ਕੁਝ ਖਰਚਾ ਵੀ ਕਰਾਂਗੇ। ਕਾਹਦੇ ਲਈ ਵੀ ਟਿਕਟਾਂ ਤੁਸੀਂ ਕਿਉਂ ਬਣਾ ਕੇ ਦਿਓਗੇ? ਅਗਲੇ ਬੰਦੇ ਉੱਥੇ ਸੇਵਾ ਕਰਨ ਡਏ ਆ, ਅਗਲੇ ਬੰਦਿਆਂ ਨੇ ਇੰਨੀ ਗੱਲ ਆਖੀ ਵੀ ਭਾਈ ਸਾਨੂੰ ਸੇਵਾ ਤੁਹਾਡੀ ਦੀ ਲੋੜ ਨਹੀਂ, ਅਸੀਂ ਆਪਣਾ ਜਿਹੜਾ ਸ਼ਹਿਰ ਹੈਗਾ ਵਾ ਉਹਨੂੰ ਅਸੀਂ ਸਾਫ਼ ਕਰ ਲਾਂਗੇ ਤੇ ਕਮਾਈ ਸਾਨੂੰ ਫੰਡ ਦੀ ਲੋੜ ਨਹੀਂ, ਸਾਨੂੰ ਸਿਰਫ ਮੈਨ ਪਾਵਰ ਚਾਹੀਦੀ ਹੈ। ਤੁਹਾਨੂੰ ਇੱਕ ਬੰਦੇ ਨੇ ਵੀ ਗੱਲ ਆਖਿਆ ਵੀ ਜੇ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਤਾਂ ਭੇਜੋ ਬੰਦਿਆਂ ਦਾ ਟਰੱਕ ਭੇਜੋ, ਸਾਨੂੰ ਬੰਦਿਆਂ ਦੀ ਲੋੜ ਵਾ, ਲਾਸ਼ਾਂ ਕੱਢੀਏ ਤੇ ਜਿਹੜੀਆਂ ਜਿਹੜੇ ਬੰਦਿਆਂ ਦੇ ਖਰਾਬ ਹੋਏ ਘਰ ਉਹਨਾਂ ਦੀ ਸਫਾਈ ਕਰਨੀ ਹੈ, ਸਾਨੂੰ ਪੈਸੇ ਦੀ ਲੋੜ ਨਹੀਂ ਹੈਗੀ। ਫਿਰ ਤੁਸੀਂ ਕਾਹਤੋਂ ਸਫਾਈਆਂ ਦਿੰਦੇ ਫਿਰਦੇ ਵੀ ਤੁਸੀਂ ਆਹ ਆ ਜਾਓ ਹੁਣ ਆਓ ਜਾਓ, ਮੈਂ ਆਉਣਾ ਵਾਂ, ਮੈਨੂੰ ਦੱਸੋ ਜੇ ਤੁਸੀਂ ਸਾਡੇ ਕੋਲ ਆਓ, ਮੇਰੇ ਮੈਂ ਤੁਹਾਡੇ ਖਾਤੇ ਨਹੀਂ ਵੇਖਣੇ, ਮੈਂ ਤੁਹਾਨੂੰ ਸਿਰਫ ਚੰਦ ਸਵਾਲ ਕਰਨੇ ਆ।
ਉਹ ਸਵਾਲ ਕੌਮ ਦੇ ਪੱਖ ਦੇ ਆ, ਕੋਈ ਤੁਹਾਡੇ ਕੋਲ ਇਹ ਨਹੀਂ ਪੁੱਛਣਾ ਤੁਸੀਂ ਤਨਖਾਹ ਕਿਉਂ ਲੈਂਦੇ, ਕੁਝ ਨਹੀਂ, ਇਹ ਨਹੀਂ ਪੁੱਛਣਾ। ਇਹ ਗੱਲ ਸਿਰਫ ਜ਼ਰੂਰ ਪੁੱਛਣੀ ਆ ਵੀ ਤੁਸੀਂ ਸੇਵਾਦਾਰ ਹੋ ਜਾਂ ਤਨਖਾਹੀਏ ਹੋ। ਜੇ ਸੇਵਾ ਸੇਵਾਦਾਰ ਹੋ ਤਾਂ ਫਿਰ ਤਨਖਾਹ ਨਹੀਂ ਲੈ ਸਕਦੇ, ਜੇ ਤਨਖਾਹ ਲੈਂਦੇ ਹੋ ਫਿਰ ਤੁਸੀਂ ਸੇਵਾਦਾਰ ਨਹੀਂ। ਅੱਗੇ ਸੁਣਿਓ ਹੁਣ ਇਹਦੀ ਜੀ ਗੱਲ।
ਚੀਜ਼ ਉਹ ਵੀ ਲਾਵਾਂਗੇ ਲਾਈਨ ਤੇ, ਜਦੋਂ ਮਰਜ਼ੀ ਪੁੱਛਣ। ਗਲਤੀਆਂ ਸਾਰਿਆਂ ਤੋਂ ਹੁੰਦੀਆਂ, ਪਰ ਇਹਦਾ ਮਤਲਬ ਵੀ ਅਸੀਂ ਕੋਈ ਲਕੋਵਾ
ਹਾਂ, ਗਲਤੀਆਂ ਤੁਸੀਂ ਆਖਿਆ ਸਾਰਿਆਂ ਤੋਂ ਹੁੰਦੀਆਂ, ਗਲਤੀਆਂ ਤੁਹਾਡੀਆਂ ਛੋਟੀਆਂ ਨਹੀਂ, ਗਲਤੀਆਂ ਤੁਹਾਡੀਆਂ ਬਹੁਤ ਵੱਡੀਆਂ ਵਾ। ਗਲਤੀਆਂ ਤੁਹਾਡੀਆਂ ਇਦਾਂ ਦੀਆਂ ਵੀ ਤੁਸੀਂ ਸਤਾਈ ਸਾਲ ਕੌਮ ਦੇ ਪੈਸੇ ਦਾ ਘਾਣ ਕੀਤਾ ਵਾ। ਗਲਤੀਆਂ ਇਦਾਂ ਦੀਆਂ ਵੀ ਤੁਸੀਂ ਜਿਨ੍ਹਾਂ ਨੇ ਕੌਮ ਲਈ ਕੁਰਬਾਨੀਆਂ ਦਿੱਤੀਆਂ ਉਹਨਾਂ ਦੇ ਟੱਬਰਾਂ ਨੂੰ ਜਲੀਲ ਕੀਤਾ ਵਾ। ਭਾਈ ਅਵਤਾਰ ਸਿੰਘ ਬ੍ਰਹਮਾ ਦੇ ਪਰਿਵਾਰ ਨੂੰ ਜਲੀਲ ਕੀਤਾ ਵਾ, ਭਾਈ ਅਵਤਾਰ ਸਿੰਘ ਕੌਲੀ ਦੀ ਜਿਹੜੀ ਆ ਉਹ ਮਾਤਾ ਨੂੰ ਜਲੀਲ ਕੀਤਾ। ਤੁਸੀਂ ਹੋਰ ਸੈਂਕੜੇ ਸ਼ਹੀਦਾਂ ਦੇ ਪਰਿਵਾਰ ਜਿਨ੍ਹਾਂ ਨੂੰ ਜਲੀਲ ਕੀਤਾ। ਤੁਸੀਂ ਅੱਜ ਮੰਨਣ ਲੱਗ ਪਏ ਹੋ ਨਾ ਤੁਹਾਡੀਆਂ ਗਲਤੀਆਂ ਵਾ, ਆ ਗਏ ਹੋ ਨਾ ਤੁਸੀਂ ਹੌਲੀ ਹੌਲੀ ਇਸ ਗੱਲ ਦੇ ਉੱਤੇ। ਜੇ ਹੋਰ ਬਾਕੀ ਸਮਾਜ ਸੇਵੀਆਂ ਬਾਰੇ ਬਾਅਦ ਚ ਗੱਲ ਕਰਦੇ ਹਾਂ, ਪਹਿਲਾਂ ਅਗਲੀ ਗੱਲ ਸੁਣੋ।
ਕਰਦੇ ਪਈ ਅਸੀਂ ਪੈਸੇ ਦਾ ਕੋਈ ਹੇਰਾ ਫੇਰੀ ਕਰਦੇ, ਇਹ ਕਰਦੇ। ਜੇ ਇਹ ਕਰਨਾ ਸੀਗਾ, ਅਸੀਂ ਚੈਰਿਟੀ ਰਜਿਸਟਰ ਨਹੀਂ ਕਰਨੀ, ਪੱਚੀ ਸਾਲ ਧੱਕੇ ਨਹੀਂ ਖਾਣੇ ਸੀਗੇ ਤੇ ਅਸੀਂ ਵੀ ਕੋਈ ਸੰਤ ਬਾਬਾ ਬਣ ਕੇ ਇੱਥੇ ਬਹਿ ਜਾਣਾ ਸੀਗਾ, ਕੋਈ ਕੁਛ ਕਹਿ ਲਓ ਵੀ ਆਪਣੇ ਸਾਰੇ ਫੈਮਿਲੀ ਬਣਾ ਕੇ ਕਰੋੜਾਂ ਕਰੋੜਾਂ ਬਣ ਜਾਣਾ ਸੀਗਾ। ਸੋ ਅਸੀਂ ਤਾਂ ਕਹਿੰਦੇ ਭਾਈ ਅਮਰੀਕ ਸਿੰਘ ਤੇ
ਹਾਂਜੀ, ਹੁਣ ਤੁਸੀਂ ਇੰਨੀ ਗੱਲ ਆਖੀ ਆ ਵੀ ਮਤਲਬ ਵੀ ਅਸੀਂ ਬਾਬੇ ਬਣ ਕੇ ਬਹਿ ਜਾਣਾ ਸੀ। ਅੱਗੇ ਵੀ ਤੁਸੀਂ ਇੱਕ ਬੰਦੇ ਨੂੰ ਗੱਲ ਆਖੀ ਵੀ ਅਸੀਂ ਬਾਬੇ ਕੋਲ ਜਾਵਾਂਗੇ, ਅਸੀਂ ਉਹ ਕਰਾਂਗੇ। ਪਹਿਲੀ ਗੱਲਬਾਤ ਆ ਤੁਸੀਂ ਰਜਿਸਟਰਡ ਕਰਵਾਈ ਹੈ, ਤੁਸੀਂ ਆਖਿਆ ਸੰਸਥਾ ਅਸੀਂ ਰਜਿਸਟਰਡ ਨਹੀਂ ਕਰਾਉਣੀ। ਰਜਿਸਟਰਡ ਕਰਵਾਈ ਆ ਤੇ ਰਜਿਸਟਰਡ ਕਰਵਾਈ ਦਾ ਬਾਹਰੋਂ ਪੈਸੇ ਇਕੱਠੇ ਦਾ ਕੀਤੇ ਦਾ ਪੰਜਾਬ ਨੂੰ ਕੀ ਫਾਇਦਾ ਜੇ ਤੁਸੀਂ ਪੈਸਾ ਭੇਜ ਹੀ ਨਹੀਂ ਸਕਦੇ, ਤੁਹਾਡੇ ਕੋਲ F C R A code ਹੀ ਹੈ ਨਹੀਂ। ਤੁਹਾਡਾ ਬੰਦਾ ਇੰਨੀ ਗੱਲ ਮੰਨਿਆ, ਤੁਹਾਡਾ ਬੰਦਾ ਇੰਨੀ ਗੱਲ ਆਂਦਾ ਵੀ ਅਸੀਂ ਪੈਸੇ ਬਾਹਰੋਂ ਮੰਗਵਾ ਹੀ ਨਹੀਂ ਸਕਦੇ, ਅਸੀਂ ਬਾਹਰੋਂ ਪੈਸੇ ਲੈ ਹੀ ਨਹੀਂ ਸਕਦੇ। ਤੁਸੀਂ ਪੰਜਾਬ ਦੇ ਵਿੱਚੋਂ ਜਿਹੜਾ ਛਿੱਟ ਪੁੱਟ ਇਕੱਠਾ ਕਰਦੇ ਹੋ ਉਹੀ ਪੰਜਾਬ ਦੇ ਵਿੱਚ ਲਾਉਂਦੇ ਹੋ। ਬਾਹਰ ਵਾਲਾ ਸਾਰਾ ਪੈਸਾ ਕਿੱਥੇ ਜਾਂਦਾ ਜਿਹੜਾ ਤੁਸੀਂ ਅਰਬਾਂ ਰੁਪਈਆ ਅੱਜ ਤੱਕ ਕੌਮ ਤੋਂ ਗਿਣਾਇਆ ਵਾ। ਦੂਜੀ ਗੱਲਬਾਤ, ਤੁਸੀਂ ਹੁਣ ਜਿਹੜੀ ਗੱਲਬਾਤ ਕੀਤੀ ਆ ਵੀ ਅਸੀਂ ਕਰੋੜਪਤੀ ਬਣ ਕੇ ਬਹਿ ਜਾਂਦੇ, ਮੈਂ ਆਨਾ ਵਾ ਖਾਲਸਾ ਜੀ ਅਠਤਾਲੀ ਲੱਖ ਰੁਪਈਆ ਤੁਹਾਡੀ ਤਨਖਾਹ ਵਾ ਸਾਲ ਦੀ, ਅਠਤਾਲੀ ਲੱਖ ਰੁਪਈਆ ਤੁਹਾਡੀ ਘਰ ਦੀ ਦੀ ਤਨਖਾਹ ਵਾ, ਕਰੋੜ ਰੁਪਈਆ ਤਿੰਨ ਕਰੋੜ ਤੇਰਾਂ ਲੱਖ ਰੁਪਈਆ ਤੁਸੀਂ ਨੌ ਜਣੇ ਲੈਣ ਡਏ ਹੋ ਤੇ ਕਰੋੜਪਤੀ ਤਾਂ ਤੁਸੀਂ ਆਲਰੇਡੀ ਬਣ ਗਏ ਹੋ ਖਾਲਸਾ ਏਡ ਦੇ ਸਿਰ ਦੇ ਉੱਤੋਂ। ਇੱਕ ਕਰੋੜ ਰੁਪਈਆ ਤੁਸੀਂ ਸਾਲ ਦਾ ਦੋਵੇਂ ਜੀ ਲੈ ਰਹੇ ਹੋ, ਅਜੇ ਤੁਸੀਂ ਆਂਦੇ ਵੀ ਅਸੀਂ ਕਰੋੜਪਤੀ, ਹੋਰ ਕਿੱਦਾਂ ਕਰੋੜਪਤੀ ਬਣਨਾ? ਕਰੋੜਪਤੀ ਤੁਸੀਂ ਹੋਰ ਕਿੱਦਾਂ ਬਣਨਾ ਦੱਸੋ ਤੇ ਸਹੀ। ਇੱਕ ਕਰੋੜ ਰੁਪਈਆ ਤੇ ਤੁਸੀਂ ਦਸਵੰਧ ਦੇ ਵਿੱਚੋਂ, ਕੌਮ ਦੀ ਦਸਵੰਧ ਦੇ ਵਿੱਚੋਂ ਲੈ ਰਹੇ ਹੋ, ਫਿਰ ਤੁਸੀਂ ਕਰੋੜਪਤੀ ਹੋਰ ਕੋਈ ਪਿੱਛੇ ਰਹਿ ਗਿਆ ਵਾ? ਹੁਣ ਖਾ ਜਾਓ, ਹੜੱਪ ਜੋ ਜਿਹੜਾ ਉੱਥੇ ਡੇਢ ਡੇਢ ਦੋ ਅਰਬ ਰੁਪਈਆ ਪਿਆ ਵਾ ਉਹ ਉਹ ਖਾ ਜਾਓ। ਬਿਲਕੁਲ ਬਾਬਾ, ਪੋਡਕਾਸਟ ਕਰਨ ਨੂੰ ਮੈਂ ਤਿਆਰ ਹਾਂ, ਬੈਠੇ ਤਾਂ ਸਹੀ ਸਾਹਮਣੇ। ਬਾਕੀ ਅੱਗੇ ਸੁਣਿਓ ਜੀ।
ਪ੍ਰਿੰਸ ਸਾਹਿਬ ਵੀ ਹੈ, ਚਲੋ ਸ਼ਾਇਦ ਬੰਦੇ ਕਈ ਵਾਰੀ ਪਾਗਲ ਹੋ ਜਾਂਦੇ ਨਫ਼ਰਤ ਦੇ ਵਿੱਚ। ਮੇਰੇ ਖਿਆਲ ਇਹ ਅਸੀਂ ਕਹਿੰਦੇ ਵੀ ਪੁੱਛ ਲਓ ਸਾਨੂੰ ਜੋ ਪੁੱਛਣਾ ਖੁੱਲੇ ਤਰ੍ਹਾਂ, ਆਫਿਸ ਆ ਜਾਓ ਯੂਕੇ ਵਿੱਚ, ਦੇਖੋ ਕੀ ਕਰਦੇ ਆ, ਸਾਡੇ ਸਟਾਫ ਨੂੰ ਮਿਲੋ, ਸਾਨੂੰ ਬੜੀ ਖੁਸ਼ੀ ਹੋਊਗੀ। ਜਿੱਥੇ ਅਸੀਂ ਗਲਤ ਹਾਂ, ਨਹੀਂ ਕੋਈ ਕੰਮ ਠੀਕ ਕਰ ਰਹੇ, ਚਾਹੇ ਸਾਨੂੰ ਸਲਾਹ ਦੇ ਦੂਗੇ। ਜਿੱਥੇ ਆਪਣਾ ਕੰਮ ਪ੍ਰੋਜੈਕਟ ਕਰਦੇ ਪੰਜਾਬ ਦੇ ਵਿੱਚ, ਸਾਨੂੰ ਦੱਸਣ ਕਿੱਥੇ ਪੰਜਾਬ 'ਚ ਕੀ ਕਰਦੇ ਆ ਤੇ ਅਸੀਂ ਦੇਖੀਏ ਕਿੱਦਾਂ ਸਪੋਰਟ ਕਰ ਸਕਦੇ ਪੰਜਾਬ ਦੇ ਵਿੱਚ, ਮਜ਼ਾ ਪੋਜ਼ਿਟਿਵਿਟੀ ਲੱਭੀਏ।
ਹਾਂਜੀ, ਪੋਜ਼ਿਟਿਵ ਚੀਜ਼ ਸਿਰਫ ਇਹੋ ਹੀ ਆ ਕਿ ਤੁਸੀਂ ਜਿਹੜੀ ਭੈਣ ਚੋਦ ਬਾਹਮਣਾਂ ਦੀ ਬੁੰਡ ਚੱਟਣੀ ਬੰਦ ਕਰੋ।
ਹੁਣ ਇੰਨਾ ਕੁਝ ਹੋਇਆ ਕੈਨੇਡਾ ਦੇ ਵਿੱਚ, ਇੰਨਾ ਕੁਝ ਪੰਜਾਬ ਦੇ ਵਿੱਚ ਹੋਇਆ ਆ, ਦੋ ਮੁੰਡੇ ਹੁਣ ਮਾਰ ਦਿੱਤੇ ਆ, ਕੁੜੀ ਕੋਈ ਬਾਹਮਣ ਬਾਹਰ ਨਹੀਂ ਨਿਕਲ, ਹਿੰਦੂ ਬਾਹਰ ਨਹੀਂ ਨਿਕਲਣ ਦੇਣ ਡਏ ਉੱਥੇ ਸਿੱਖਾਂ ਦੀ, ਭਈਏ ਬੰਦੇ ਮਾਰੀ ਜਾਂਦੇ। ਤੁਸੀਂ ਭੈਣ ਚੋਦ ਚੁੱਕ ਕੇ ਟਿੰਡ ਟੋਰੀ ਤੇ ਇਹਨਾਂ ਦੀ ਗਾਂਡ ਦੇ ਵਿੱਚ ਜ਼ਬਾਨ ਮਾਰਨ ਤੱਕ ਜਾਂਦਾ ਤੂੰ ਇਹਨਾਂ ਦੀ। ਤੇ ਦੂਜੀ ਗੱਲਬਾਤ ਇਹ ਆ ਵੀ ਕੋਈ ਵੀ ਅਸੀਂ ਐਡੇ ਕੋਈ ਧਰਮਾਤਮਾ ਨਹੀਂ ਹੈਗੇ ਵੀ ਅਸੀਂ ਉੱਥੇ ਸਾਰੀਆਂ ਕਮਿਊਨਿਟੀਆਂ ਨੂੰ ਰਜਾਉਣ ਦਾ ਦੀ ਕੋਸ਼ਿਸ਼ ਕਰਨੀ ਆ। ਪੰਜਾਬ ਦੇ ਵਿੱਚ ਕੰਮ ਕਰੋ ਸੁਹਿਰਦਤਾ ਦੇ ਨਾਲ, F C R A code ਲਓ, ਪੈਸਾ ਬਾਹਰੋਂ ਭੇਜਣਾ ਸ਼ੁਰੂ ਕਰੋ। ਕੰਮ ਤੇ ਤੁਸੀਂ ਇੱਕ ਤੁਸੀਂ ਗਲਤੀ ਇੱਕ ਗਲਤੀ ਕਹਿੰਦੇ ਹੋ, ਤੂੰ ਬਹਿ ਤਾਂ ਸਹੀ ਕਿਤੇ ਮੇਰੇ ਸਾਹਮਣੇ, ਤੇਰੀਆਂ ਗਲਤੀਆਂ ਮੈਂ ਇੱਕ ਨਹੀਂ, ਤੇਰੀਆਂ ਮੈਂ ਗਲਤੀਆਂ ਹਜ਼ਾਰ ਗਿਣਾ ਦੂੰਗਾ। ਹੁਣ ਤੁਸੀਂ ਚੀਕ ਤੁਹਾਡੀ ਇੱਕ ਥਾਂ ਤੋਂ ਵੱਜ ਗਈ, ਜੇ ਮੈਂ ਚੀਕ ਤੁਹਾਡੀ ਬੜੇ ਥਾਵਾਂ ਤੋਂ ਮਰਵਾਉਣੀ ਹੈ। ਤੁਹਾਨੂੰ ਪੰਜਾਬ ਦੇ ਵਿੱਚ ਵੀ ਲੋਕ ਬਾਹੋਂ ਫੜ ਕੇ ਸਵਾਲ ਕਰਨਗੇ ਵੀ ਜਿਹੜਾ ਤੁਸੀਂ ਬਾਹਰ ਪੈਸਾ ਪੰਜਾਬ ਦੇ ਲਈ ਇਕੱਠਾ ਕੀਤਾ ਉਹ ਕਿੱਥੇ ਆ। ਪੈਂਹਠ ਲੱਖ ਰੁਪਈਆ ਤੁਹਾਨੂੰ ਪ੍ਰਿੰਸ ਨੇ ਦਿੱਤਾ ਸੀ। ਅੱਜ ਜਿਹੜਾ ਸਪੇਨ ਵਾਲੇ ਪ੍ਰਿੰਸ ਨੇ ਤੁਹਾਡੀ ਬਾਂਹ ਫੜੀ ਆ ਨਾ ਹੁਣ ਤੁਹਾਡੀ ਉੱਥੇ ਸਪੇਨ ਦੇ ਵਿੱਚ, ਵੀ ਸਾਨੂੰ ਦੱਸੋ ਵੀ ਤੁਹਾਨੂੰ ਸੇਵਾ ਨਹੀਂ ਕਰਨ ਦੇਣੀ ਅਸੀਂ। ਸਾਨੂੰ ਪਹਿਲਾਂ ਉਹ ਪੈਂਹਠ ਲੱਖ ਰੁਪਈਆ, ਪੈਂਹਠ ਹਜ਼ਾਰ ਯੂਰੋ, ਸੌਰੀ ਪੈਂਹਠ ਹਜ਼ਾਰ ਯੂਰੋ ਦਿੱਤਾ ਸੀ ਤੁਹਾਨੂੰ ਉਹਨਾਂ ਨੇ, ਜਿਹੜਾ ਕਰੀਬ ਸਤਵੰਜਾ ਤੋਂ ਅਠਵੰਜਾ ਲੱਖ ਰੁਪਈਆ ਬਣਦਾ ਵਾ। ਤੇ ਉਸ ਪੈਸੇ ਦਾ ਉਹ ਬੰਦੇ ਨੇ ਹਿਸਾਬ ਕਿਤਾਬ ਮੰਗਿਆ ਵੀ ਤੁਸੀਂ ਪੰਜਾਬ ਕਿੱਦਾਂ ਭੇਜਿਆ ਵਾ, ਜੇ ਤੁਹਾਡੇ ਬੰਦੇ ਦੇ ਆਂਦੇ ਪੰਜਾਬ ਅਸੀਂ ਪੈਸੇ ਭੇਜ ਨਹੀਂ ਸਕਦੇ। ਤੁਹਾਡੇ ਕੋਲ ਸਵਾਲ ਅਜੇ ਰਵੀ ਸਿੰਘ ਜੀ, ਤੈਨੂੰ ਸਵਾਲ ਅਜੇ ਸਪੇਨ ਦੇ ਵਿੱਚ ਹੋਇਆ, ਤੈਨੂੰ ਸਵਾਲ ਹਰੇਕ ਥਾਂ ਤੇ ਹੋਣਾ ਵਾ। ਤੁਹਾਡੀ ਜਿਹੜੀ ਲੁੱਟ ਮਚਾਉਣੀ ਸੀ ਨਾ, ਉਹ ਤੁਸੀਂ ਇਹ ਹਿਸਾਬ ਕਿਤਾਬ ਲਾ ਲਓ ਵੀ ਤੁਹਾਡੀ ਹੁਣ ਕੰਪਲੀਟ ਤੁਹਾਡੇ ਘੜੇ ਭਰ ਗਏ ਆ ਹੁਣ ਜਿਹੜੇ ਆ। ਸੋ ਦੂਜੀ ਗੱਲਬਾਤ ਮੈਂ ਜਿਹੜੀ ਕਹਿਣਾ ਵਾ, ਤੂੰ ਕਹਿੰਦਾ ਨਾ ਵੀ ਕਿਸੇ ਨੇ ਤੁਹਾਨੂੰ ਨਫ਼ਰਤ ਇੰਨੀ, ਮੈਂ ਨਫ਼ਰਤ ਨਹੀਂ ਗੀ, ਨਫ਼ਰਤ ਨਹੀਂ ਗੀ ਤੇਰੇ ਨਾਲ, ਸਾਨੂੰ ਸਾਡੀ ਕੌਮ ਦੇ ਪੈਸੇ ਦਾ ਸਹੀ ਵਰਤੋਂ ਕਰਨੀ ਕਰਨ ਦੀ ਲੋੜ ਵਾ। ਨਫ਼ਰਤ ਨਹੀਂ ਤੇਰੇ ਨਾਲ ਸਾਨੂੰ, ਤੇਰੇ ਨਾਲ ਨਫ਼ਰਤ ਕਰਕੇ ਕੀ ਲੈਣੀ ਹੈ? ਹੈ ਕੌਣ ਆ ਤੂੰ? ਤੂੰ ਇੱਕ ਦਸਵੰਧ ਤੇ ਲੋਕ ਸਿੱਖਾਂ ਦੇ ਦਸਵੰਧ ਤੇ ਪੜਨ ਵਾਲਾ ਨਖਿੱਧ ਬੰਦਾ ਵਾ ਤੂੰ, ਜਿਹੜਾ ਆਪਣੇ ਹੱਡ ਹਿਲਾ ਕੇ ਕੰਮ ਨਹੀਂ ਕਰ ਸਕਦਾ। ਜੇ ਤੂੰ ਸੇਵਾ ਕਰਨੀ ਹੁੰਦੀ ਨਾ, ਅਸੀਂ ਸੇਵਾ ਕਰਦੇ ਆ। ਮੈਂ ਤੈਨੂੰ ਅੱਜ ਵੀ ਆਨਾ ਵਾ ਵੀ ਆਪਣਾ ਡਾਟਾ ਲੈ ਕੇ ਆ, ਦੋ ਹਜ਼ਾਰ ਇੱਕੀ ਤੋਂ ਲੈ ਕੇ ਅੱਜ ਤੱਕ ਦਾ ਡਾਟਾ ਲੈ ਕੇ ਆ, ਤੇ ਮੈਂ ਆਪਣੀ ਟੀਮ ਦਾ ਡਾਟਾ ਲੈ ਕੇ ਆਉਂਗਾ ਤੇ ਫਿਰ ਵੇਖਾਂਗੇ ਵੀ ਕਿਹੜੇ ਬੰਦਿਆਂ ਨੇ ਵੱਧ ਸੇਵਾ ਕੀਤੀ ਆ। ਤੂੰ ਪੱਚੀ ਲੱਖ ਪੰਜਾਬ ਦੇ ਵਿੱਚ ਗੱਲ ਕਰਦਾ ਨਾ, ਪੱਚੀ ਲੱਖ ਪੰਜਾਬ ਚ ਲਾਉਣਾ, ਆਪਣੀਆਂ ਤਨਖਾਹਾਂ ਪੱਚੀ ਲੱਖ ਦੇ ਵਿੱਚੋਂ ਕੱਢ ਦੀ। ਤੇਰੇ ਅੱਸੀ ਬੰਦੇ ਤਨਖਾਹ ਲੈਂਦੇ ਆ ਪੰਜਾਬ ਦੇ ਵਿੱਚ, ਤੇਰਾ ਬੰਦਾ ਆਪ ਮੰਨ ਕੇ ਗਿਆ ਮਨਵੀਰ। ਤਨਖਾਹਾਂ ਲਾਂਭੇ ਕੱਢ ਦੀ ਤੇ ਬਾਕੀ ਪੈਸਿਆਂ ਦਾ ਕੰਪੇਅਰ ਕਰ ਲਈ ਵੀ ਤੂੰ ਸਾਡੇ ਨਾਲੋਂ ਕਿੰਨੇ ਪੈਸੇ ਵੱਧ ਪੰਜਾਬ ਦੇ ਵਿੱਚ ਲਾਏ ਆ। ਮੈਂ ਅੱਜ ਵੀ ਤੈਨੂੰ ਚੈਲੰਜ ਕਰਦਾ ਵੀ ਆ ਜਾ, ਅੱਜ ਵੀ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦੇ ਡਾਟੇ ਆਪਾਂ ਕੱਢ ਸਕਦੇ ਹਾਂ ਤੇਰੇ ਨਾਲ। ਤੇਰੇ ਨਾਲੋਂ ਉੱਨੀ ਰਹਿ ਜਾਂਗੇ, ਸਤਾਰਾਂ ਨਹੀਂ ਹੁੰਦੇ, ਅਠਾਰਾਂ ਵੀ ਨਹੀਂ, ਈਵਨ ਅਠਾਰਾਂ ਵੀ ਨਹੀਂ ਹੁੰਦੇ। ਦੂਜੀ ਗੱਲਬਾਤ ਇਹ ਗੱਲ ਤੈਨੂੰ ਦੱਸਦਾ ਵਾਂ, ਤੂੰ ਆਪਣੇ ਆਪ ਨੂੰ ਬੜੀ ਤੋਪ ਸਮਝਦਾ, ਤੂੰ ਸਿੱਖਾਂ ਦਾ ਰਾਖਾ ਸਮਝਦਾ ਵਾਂ।